ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਪੰਜਾਬ ਦੇ ਵਿੱਚ ਇੱਕ ਡੀਆਈਜੀ ਹਰਚਰਨ ਸਿੰਘ ਭੁੱਲਰ, ਜਿਹੜੇ ਰੋਪੜ ਰੇਂਜ ਦੇ ਡੀਆਈਜੀ ਨੇ, ਉਹਨਾਂ ਨੂੰ ਸੀਬੀਆਈ ਨੇ ਫੜਿਆ ਤੇ ਉਹਨਾਂ ਕੋਲੋਂ ਪੰਜ ਕਰੋੜ ਤੋਂ ਵੱਧ ਦਾ ਕੈਸ਼ ਬਰਾਮਦ ਹੋਇਆ ਦੱਸਿਆ ਜਾ ਰਿਹਾ ਹੈ। ਤੇ ਜਿਹੜੀਆਂ ਫੋਟੋਆਂ ਅਖਬਾਰ ਦੇ ਵਿੱਚ ਲੱਗੀਆਂ ਨੇ, ਉਹਨਾਂ ਨੂੰ ਦੇਖ ਕੇ ਐਂ ਲੱਗਦਾ ਹੈ ਵੀ ਜਿਵੇਂ ਕਿਸਾਨ ਕਿਸੇ ਕਿਸਾਨ ਨੇ ਜਿਹੜਾ ਹੈ ਉਹ ਨੋਟ ਨਹੀਂ ਬਲਕਿ ਮਿਰਚਾਂ ਸੁੱਕਣੀਆਂ ਪਾਈਆਂ ਹੋਣ ਕੋਠੇ ਦੇ ਉੱਤੇ, ਤੇ ਇਸ ਤਰ੍ਹਾਂ ਦੇ ਇੰਨੀ ਵੱਡੀ ਗਿਣਤੀ ਦੇ ਵਿੱਚ ਨੋਟ ਪਏ ਹੈ। ਤੇ ਦੱਸਦੇ ਆ ਵੀ ਅਜੇ ਗਿਣਤੀ ਜਾਰੀ ਹੈ, ਪਤਾ ਨਹੀਂ ਕਿੰਨੀ ਹੈ ਟੋਟਲ। ਤੇ ਕਾਫੀ ਸਾਰੇ ਗਹਿਣੇ ਜਿਹੜੇ ਆ, ਡੇਢ ਕਿੱਲੋ ਦੇ ਕਰੀਬ ਗਹਿਣੇ ਵੀ ਬਰਾਮਦ ਹੋਏ ਹੈ, ਹੋਰ ਕਾਫੀ ਕੁਛ ਹੈ। ਕਈ ਥਾਵਾਂ ਤੇ ਟਿਕਾਣਿਆਂ ਤੇ ਛਾਪੇ ਵੱਜੇ ਹੈ। ਤੇ ਅਸੀਂ ਸਿਰਫ ਦੋ ਕਮੈਂਟਰੀਆਂ ਇਹਦੇ ਤੇ ਕਰਨੀਆਂ ਚਾਹਾਂਗੇ। ਇਹ ਤਾਂ ਖਬਰ ਹੈ। ਕਮੈਂਟਰੀ ਇੱਕ ਤਾਂ ਇਹ ਵੀ ਜਿਹੜੀ ਕੱਟੜ ਇਮਾਨਦਾਰ ਸਰਕਾਰ ਪੰਜਾਬ ਦੇ ਵਿੱਚ ਹੈ ਤੇ ਜਿਹੜੇ ਕਹਿੰਦੀ ਹੈ ਵੀ ਸਾਡੀ ਜ਼ੀਰੋ ਟੋਲਰੈਂਸ ਹੈ ਕਰਪਸ਼ਨ ਬਾਰੇ, ਉਹਦੇ ਨੱਕ ਥੱਲੇ ਅਜਿਹਾ ਕਿਉਂ ਇਹ ਹੁੰਦਾ ਗਿਆ ਇੰਨੀ ਦੇਰ? ਪਹਿਲਾ ਪਹਿਲਾ ਸਵਾਲ ਇਹ ਹੈ। ਦੂਜਾ ਸਵਾਲ ਸਾਡਾ ਕੇਂਦਰੀ ਸਰਕਾਰ ਨੂੰ ਹੈ ਕਿ ਜਿਹੜੀ ਸੀਬੀਆਈ ਹੈ, ਬਿਨਾਂ ਸ਼ੱਕ ਇਹ ਪਿੰਜਰੇ ਦਾ ਤੋਤਾ ਹੈ ਤੇ ਇਹਦੀ ਦੁਰਵਰਤੋਂ ਹੁੰਦੀ ਹੈ ਰਾਜਨੀਤਿਕ ਵਰਤੋਂ ਲਈ। ਕੀ ਇੱਥੇ ਇਹ ਸੀਬੀਆਈ ਦਾ ਛਾਪਾ ਜਿਹੜਾ ਹੈ ਉਹ ਆਉਣ ਵਾਲੇ ਸਮੇਂ 'ਚ ਕੋਈ ਕਿਸੇ ਕਿਸਮ ਦੀਆਂ ਹੋਰ ਤੰਦਾਂ ਨੂੰ ਜਨਮ ਤਾਂ ਨਹੀਂ ਦੇਊਗਾ? ਇਹ ਦੇਖਣ ਦੀ ਲੋੜ ਹੋਊਗੀ। ਇਹ ਗੱਲਾਂ ਆਉਣ ਵਾਲੇ ਸਮੇਂ ਦੇ ਵਿੱਚ ਉਸ ਗਰਭ 'ਚ ਪਈਆਂ ਨੇ। ਦੂਸਰੀ ਬੇਨਤੀ ਤੁਹਾਡੇ ਨਾਲ ਜਿਹੜੀ ਕਰਨੀ ਹੈ, ਦੂਸਰੀ ਖਬਰ ਉਹ ਇਹ ਹੈ ਦੋਸਤੋ ਕਿ ਅਸੀਂ ਕੱਲ੍ਹ ਤੁਹਾਡੇ ਨਾਲ ਸਾਂਝੀ ਕੀਤੀ ਸੀ ਗੱਲ ਵੀ ਕੱਲੀ ਹਿੰਦੂ ਅਖਬਾਰ 'ਚ ਲੱਗੀ ਸੀ, ਇੰਡੀਅਨ ਐਕਸਪ੍ਰੈਸ ਜਾਂ ਹੋਰ ਅਖਬਾਰਾਂ 'ਚ ਖਬਰ ਨਹੀਂ ਸੀ, ਵੀ ਟਰੰਪ ਨੇ ਕਿਹਾ ਵੀ ਮੋਦੀ ਨੇ ਮੈਨੂੰ ਵਿਸ਼ਵਾਸ ਦਵਾਇਆ ਹੈ ਵੀ ਉਹ ਜਿਹੜਾ ਰਸ਼ੀਆ ਤੋਂ ਤੇਲ ਨਹੀਂ ਖਰੀਦੂਗਾ, ਤੇ ਉਹਦੇ ਉੱਤੇ ਰੌਲਾ ਪੈਂਦਾ ਰਿਹਾ। ਕੱਲ੍ਹ ਜਿਹੜਾ ਹੈ ਉਹ ਦੇਸ਼ ਦਾ ਜਿਹੜਾ ਵਿਦੇਸ਼ ਮੰਤਰਾਲੇ ਹੈ, ਉਹਦਾ ਜਿਹੜਾ ਸਪੋਕਸਮੈਨ ਹੈ ਰਣਧੀਰ ਜੈਸਵਾਲ, ਉਹਨੇ ਆਪਣੀ ਬਰੀਫਿੰਗ ਦੇ ਵਿੱਚ ਕਿਹਾ ਵੀ ਮੇਰੀ ਜਾਣਕਾਰੀ 'ਚ ਅਜਿਹੀ ਗੱਲ ਨਹੀਂ ਹੈ। ਅਸੀਂ ਰਣਧੀਰ ਜੈਸਵਾਲ ਜੀ ਨੇ ਤਾਂ ਜਿੰਨੀ ਗੱਲ ਕਹੀ ਹੈ, ਉਹਨਾਂ ਵਿਚਾਰਿਆਂ ਨੂੰ ਤਾਂ ਓਨਾ ਹੀ ਅਧਿਕਾਰ ਹੈ। ਤੇ ਜਿਹਦੀ ਜਾਣਕਾਰੀ 'ਚ ਹੈ, ਜਿਹਦਾ ਨਾਂ ਟਰੰਪ ਨੇ ਲਿਆ ਮੋਦੀ ਨੇ, ਉਹ ਹੁਣ ਤੱਕ ਕਿਉਂ ਨਹੀਂ ਬੋਲਿਆ? ਆਪੋਜੀਸ਼ਨ ਦਾ, ਖਾਸ ਤੌਰ ਤੇ ਕਾਂਗਰਸ ਦਾ ਇਲਜ਼ਾਮ ਹੈ ਕਿ ਮੋਦੀ ਸਰਕਾਰ ਨੇ ਸਾਡੇ ਦੇਸ਼ ਦੇ ਫੈਸਲੇ ਕਰਨ ਦਾ ਅਧਿਕਾਰ ਟਰੰਪ ਨੂੰ ਦੇ ਦਿੱਤਾ। ਕਿਉਂਕਿ ਇਸ ਸਵਾਲ ਦੇ ਪਿੱਛੇ ਬਹੁਤ ਵੱਡੀ ਵਜ੍ਹਾ ਇਹ ਹੈ ਕਿ ਭਾਰਤ ਪਾਕਿਸਤਾਨ ਦੀਆਂ ਆਪਸ ਝੜਪਾਂ ਹੋਈਆਂ, ਉਹਦੇ ਬਾਰੇ ਸਭ ਤੋਂ ਪਹਿਲਾਂ ਟਰੰਪ ਲਿਖਦਾ ਹੈ ਵੀ ਇਹ ਜੰਗਬੰਦੀ ਹੋ ਰਹੀ ਹੈ, ਅੱਜ ਜੰਗਬੰਦੀ ਹੋ ਜਾਣੀ ਹੈ, ਮੈਂ ਕਰਾਈ ਹੈ, ਤੇ ਉਹ ਜੰਗਬੰਦੀ ਹੋ ਜਾਂਦੀ ਹੈ।
ਹੁਣ ਉਹਦਾ ਫੈਸਲਾ ਜਾਂ ਉਹਦਾ ਐਲਾਨ ਭਾਰਤ ਸਰਕਾਰ, ਭਾਰਤ ਸਰਕਾਰ ਦਾ ਜਾਂ ਮਿਲਟਰੀ ਦਾ ਕੋਈ ਨੁਮਾਇੰਦਾ ਜਾਂ ਮੋਦੀ ਜੀ ਖੁਦ ਜਾਂ ਡਿਫੈਂਸ ਮਿਨਿਸਟਰ ਉਹ ਐਲਾਨ ਕਰਨ, ਉਹਦੀ ਬਜਾਏ ਟਰੰਪ ਐਲਾਨ ਕਰਦਾ ਹੈ। ਇਸ ਕਰਕੇ ਲੱਗਦਾ ਇਹ ਹੈ ਵੀ ਸਾਡੇ ਫੈਸਲੇ ਟਰੰਪ ਕਰ ਰਿਹਾ ਹੈ। ਹੁਣ ਇਸ ਗੱਲ ਦਾ ਫੈਸਲਾ ਵੀ ਭਾਰਤ ਹੈ ਜਿਹੜਾ ਉਹ ਰਸ਼ੀਆ ਤੋਂ ਤੇਲ ਖਰੀਦਣਾ ਬੰਦ ਕਰੂਗਾ ਜਾਂ ਘਟਾਊਗਾ, ਹਾਲਾਂਕਿ ਟਰੰਪ ਨੇ ਕਿਹਾ ਵੀ ਇਹ ਐਡਾ ਸੌਖਾ ਨਹੀਂ, ਹੌਲੀ ਹੌਲੀ ਘਟਣਾ ਹੈ। ਉਹ ਘਟਦਾ ਵੀ ਸਾਨੂੰ ਜੇ ਉਹਦਾ ਫੈਸਲਾ ਵੀ ਕਰਿਆਗਾ, ਉਹ ਫੈਸਲਾ ਮੋਦੀ ਐਲਾਨ ਕਰੇ, ਸਾਡੇ ਦੇਸ਼ ਦੀ ਸਰਕਾਰ ਐਲਾਨ ਕਰੇ। ਜਿਹੜਾ ਫੈਸਲਾ ਸਾਡੀ ਸਰਕਾਰ ਨੇ ਕਰਨਾ ਉਹਦਾ ਐਲਾਨ ਟਰੰਪ ਕਿਉਂ ਕਰਦਾ ਹੈ? ਤੀਜੀ ਗੱਲ। ਚੌਥੀ ਗੱਲ ਵੀ ਅਸੀਂ ਕੱਲ੍ਹ ਵੀ ਕਿਹਾ ਸੀਗਾ ਵੀ ਇਹ ਫੈਸਲੇ ਕਰਨੇ ਭਾਰਤ ਦੀ ਇੰਡੀਪੈਂਡੈਂਟ ਨੀਤੀ ਦਾ ਹਿੱਸਾ ਹੈ ਵੀ ਉਹ ਕੀਹਤੋਂ ਤੇਲ ਖਰੀਦੇ, ਕੀਹਤੋਂ ਨਾ ਖਰੀਦੇ, ਕਿੰਨਾ ਖਰੀਦੇ, ਕਿੰਨਾ ਨਾ ਖਰੀਦੇ। ਤੇ ਅੱਗੋਂ ਜਿਹੜੀ ਮਾੜੀ ਗੱਲ ਹੈ ਉਹ ਸਾਡੇ ਦੇਸ਼ ਲਈ ਹੈ ਕਿ ਜੇ ਸਸਤਾ ਤੇਲ ਖਰੀਦਿਆ ਜਾ ਰਿਹਾ ਤੇ ਉਹ ਸਸਤੇ ਦਾ ਭਾਰਤ ਦੇ ਲੋਕਾਂ ਨੂੰ ਫਾਇਦਾ ਨਹੀਂ ਹੋ ਰਿਹਾ, ਕੰਪਨੀਆਂ ਨੂੰ ਫਾਇਦਾ ਹੋ ਰਿਹਾ ਹੈ। ਉਹ ਵੀ ਪ੍ਰਾਈਵੇਟ ਕੰਪਨੀਆਂ ਨੂੰ ਫਾਇਦਾ ਹੋ ਰਿਹਾ, ਨਿਆਰਾ ਕੰਪਨੀ ਨੂੰ ਹੋ ਰਿਹਾ, ਰਿਲਾਇੰਸ ਨੂੰ ਹੋ ਰਿਹਾ, ਉਹਨਾਂ ਨੂੰ ਫਾਇਦਾ ਹੋ ਰਿਹਾ। ਸੋ ਇਸ ਕਰਕੇ ਇਹ ਜਿਹੜੀ ਚੀਜ਼ ਹੈ ਇਹ ਕਈ ਇਹਦੇ ਕਈ ਪਹਿਲੂ ਨੇ। ਸੋ ਅਸੀਂ ਸਮਝਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਇਹ ਵੀ ਪਤਾ ਲੱਗੂਗਾ ਵੀ ਮੋਦੀ ਜੀ ਝੂਠ ਬੋਲਦੇ ਆ ਕਿ ਟਰੰਪ ਝੂਠ ਬੋਲਦਾ ਕਿ ਦੋਨੇ ਹੀ ਝੂਠ ਬੋਲਦੇ ਆ, ਇਹ ਦੇਖਣੀ ਗੱਲ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਵੀ ਟਰੰਪ ਦੋ ਤਿੰਨ ਦਿਨ ਪਹਿਲਾਂ ਇੱਕ ਖਬਰ ਲੱਗੀ ਨਿਊਯਾਰਕ ਟਾਈਮ ਦੇ ਵਿੱਚ, ਜਿਹਦੇ ਵਿੱਚ ਇਹ ਕਿਹਾ ਗਿਆ ਵੀ ਉਹ ਮੁਲਕ ਵੈਨਜ਼ੂਏਲਾ, ਜਿੱਥੋਂ ਦੀ ਵਿਰੋਧੀ ਧਿਰ ਦੀ ਆਗੂ ਨੂੰ ਨੋਬਲ ਸ਼ਾਂਤੀ ਪੁਰਸਕਾਰ ਦਿੱਤਾ ਗਿਆ, ਬਿਲਕੁਲ ਹੀ ਗਲਤ, ਜਿਹੜੀ ਅਸ਼ਾਂਤੀ ਦੀ ਚਿੰਨ੍ਹ ਹੈ ਉਹਨੂੰ ਸ਼ਾਂਤੀ ਦਾ ਪੁਰਸਕਾਰ ਹੈ। ਉੱਥੇ ਸੀ ਆਈ ਏ ਨੇ ਬਹੁਤ ਸਾਰੇ ਜਿਹੜੇ ਗੁੱਝੇ ਆਪਰੇਸ਼ਨ ਕਰਨ ਦੇ ਲਈ ਉਹਦੇ ਵਿੱਚ ਪੰਜਾਹ ਮਿਲੀਅਨ ਡਾਲਰ ਜਿਹੜੇ ਹੈ ਪੈਸੇ ਦਿੱਤੇ ਹੈ ਕਿ ਮਦੁਰੋ ਨੂੰ ਲਾਹੋ ਤੇ ਉੱਥੇ ਕੋਈ ਆਪਣੀ ਸਰਕਾਰ ਬਣਾਓ, ਜਾਣੀ ਆਹ ਜਿਹੜੀ ਬੀਬੀ ਨੂੰ ਟਰੰਪ ਉਹ ਦਿੱਤਾ ਹੈਗਾ। ਉਸ ਤੋਂ ਬਾਅਦ ਕੱਲ੍ਹ ਟਰੰਪ ਨੇ ਖੁਦ ਮੰਨਿਆ ਵੀ ਹਾਂ, ਇਹ ਮੈਂ ਇਹਦੀ ਆਗਿਆ ਦਿੱਤੀ ਹੈ, ਇਹ ਅਸੀਂ ਕਰ ਰਹੇ ਹਾਂ। ਜਾਣੀ ਕਿਸੇ ਦੇਸ਼ ਦੇ ਵਿੱਚ ਸਰਕਾਰ ਕਿਹਦੀ ਬਣੂਗੀ ਉਹ ਉੱਥੋਂ ਦੇ ਲੋਕਾਂ ਦਾ ਫੈਸਲਾ ਨਹੀਂ, ਅਮਰੀਕਾ 'ਚ ਬੈਠੀ ਸਰਕਾਰ ਤੇ ਕਿਹਾ ਜਾ ਰਿਹਾ ਵੀ ਅਸੀਂ ਉੱਥੇ ਡਿਕਟੇਟਰਸ਼ਿਪ ਹਟਾ ਕੇ ਡੈਮੋਕ੍ਰੇਸੀ ਲੈ ਕੇ ਆ ਰਹੇ ਹਾਂ। ਤੇ ਤੇਰੇ ਆਪਣੇ ਦੇਸ਼ ਦੇ ਅੰਦਰ ਟਰੰਪ ਸਾਹਿਬ ਵੀ ਜਿਹੜੇ ਸੂਬਿਆਂ ਦੇ ਵਿੱਚ ਤੇਰੀ ਵਿਰੋਧੀ ਪਾਰਟੀ ਦੇ ਗਵਰਨਰ ਨੇ, ਤੂੰ ਉਹਨਾਂ ਨੂੰ ਸੂਤਰ ਕਰਨ ਲਈ, ਉਹਨਾਂ ਦੇ ਉੱਤੇ ਇੱਕ ਵੱਖਰਾ ਰਾਜ ਕਰਨ ਲਈ ਸਾਰੀ ਦੁਨੀਆ 'ਚ ਜਿੱਥੇ ਤੇਰੇ ਫੌਜੀ ਅਧਿਕਾਰੀ ਬੈਠੇ ਆ ਉਹਨਾਂ ਦੀ ਸਾਂਝੀ ਮੀਟਿੰਗ ਸੱਦ ਕੇ ਕਹਿੰਦਾ ਮੈਂ ਫੌਜ ਭੇਜ ਰਿਹਾ ਉੱਥੇ, ਕੋਈ ਉਹ ਡੈਮੋਕਰੈਟਸ ਬੋਲ ਕੇ ਦਿਖਾਉਣ। ਤੂੰ ਤੇਰੇ ਦੇਸ਼ ਦੀ ਜਿਹੜੀ ਡੈਮੋਕ੍ਰੇਸੀ ਆ ਉਹਦਾ ਤਾਂ ਘਾਣ ਕਰਤਾ, ਤੂੰ ਕਿੱਥੇ ਹੋਰ ਡੈਮੋਕ੍ਰੇਸੀ ਦੇ ਪਾਠ ਪੜ੍ਹਾਵੇਂਗਾ? ਬਿਲਕੁਲ ਨੰਗੀ ਚਿੱਟੀ ਗੁੰਡਾਗਰਦੀ ਤੇ ਤਾਨਾਸ਼ਾਹੀ ਹੈ ਇਹ, ਇਸ ਦੀ ਅਸੀਂ ਘੋਰ ਨਿੰਦਿਆ ਕਰਦੇ ਹਾਂ। ਤੇ ਵੈਨਜ਼ੂਏਲਾ ਦੇ ਲੋਕਾਂ ਨੂੰ ਜੋ ਉਹਨਾਂ ਨੇ ਰਾਸ਼ਟਰਪਤੀ ਚੁਣਿਆ, ਉਸ ਰਾਸ਼ਟਰਪਤੀ ਦੇ ਅਧੀਨ ਰਾਜ ਕਰੇ ਜਾਣ ਦਾ ਅਧਿਕਾਰ ਹੈ। ਉੱਥੋਂ ਦੀ ਇਹ ਜਿਹੜੀ ਬੀਬੀ ਨੂੰ ਦੇ ਦਿੱਤਾ ਇਹ ਨੋਬਲ ਪ੍ਰਾਈਜ਼, ਇਹਦੇ ਨਾਲ ਉਹਦੀ ਕੋਈ ਲੈਜੀਟੀਮੇਸੀ ਨਹੀਂ ਹੋ ਗਈ ਵੀ ਉਹ ਬਹੁਤ ਚੰਗਾ ਕਰਦੀ ਹੈ।
ਲਾਸਟ ਗੱਲਾਂ ਬੜੀਆਂ ਮਾੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਹਾਂ, ਦੁਖਦਾਈ ਬਹੁਤ। ਕਈ ਦਿਨਾਂ ਤੋਂ ਖਬਰ ਚੱਲ ਰਹੀ ਸੀ ਕਿ ਕੇਰਲਾ ਦੇ ਵਿੱਚ ਇੱਕ ਲੜਕਾ ਜਿਹੜਾ ਤਿੰਨ ਸਾਲ ਦੀ ਉਮਰ 'ਚ ਆਰ ਐਸ ਐਸ ਦੀ ਸ਼ਾਖਾ ਜਾਣ ਲੱਗ ਗਿਆ, ਉਸ ਨੇ ਕੁਝ ਦਿਨ ਪਹਿਲਾਂ ਆਤਮ ਹੱਤਿਆ ਕਰ ਲਈ ਅਤੇ ਉਹਨੇ ਕਿਹਾ ਵੀ ਮੇਰੀ ਮੇਰੀ ਜਿਹੜੀ ਹੈ ਸਰੀਰਕ ਸ਼ੋਸ਼ਣ ਮੇਰਾ ਹੁੰਦਾ ਰਿਹਾ ਛੋਟੇ ਹੁੰਦੇ ਤੋਂ ਲੈ ਕੇ ਆਰ ਐਸ ਐਸ ਦੇ ਕੈਂਪਾਂ ਦੇ ਵਿੱਚ। ਅਸੀਂ ਸੋਚਿਆ ਵੀ ਇਹ ਇਹ ਹੋਰ ਤਰ੍ਹਾਂ ਦੀ ਖਬਰ ਹੈ, ਇਹਨੂੰ ਹਾਲੇ ਨਾ ਲਾਈਏ। ਚੁੱਪ ਰਹੇ ਅਸੀਂ ਦੋ ਤਿੰਨ ਦਿਨ, ਚਾਰ ਦਿਨ। ਹੁਣ ਖਬਰਾਂ ਦਾ ਢੇਰ ਲੱਗ ਗਿਆ ਇਹੀ ਇਸ ਕਿਸਮ ਦੀਆਂ ਦਾ, ਅਤੇ ਫਿਰ ਸਾਨੂੰ ਲੱਗਿਆ ਵੀ ਇਹ ਖਬਰ ਨੂੰ ਲਾਉਣਾ ਚਾਹੀਦਾ ਹੈ। ਕੱਲ੍ਹ ਉਹਦਾ ਜਿਹੜਾ ਲੈਪਟਾਪ ਹੈ, ਉਹਦੇ ਕਿਸੇ ਕਾਗਜ਼ ਦੇ ਉੱਤੇ ਉਹਦਾ ਪਾਸਵਰਡ ਲੱਭ ਗਿਆ ਅਤੇ ਉਹ ਲੈਪਟਾਪ ਜਦੋਂ ਖੋਲ੍ਹਿਆ, ਉਹਦੇ 'ਚ ਵੀਡੀਓਜ਼ ਵੀ ਨੇ ਜਿਨ੍ਹਾਂ ਦੇ ਉੱਤੇ ਉਹ ਬੰਦਿਆਂ ਦੇ ਨਾਂ ਲੈਂਦਾ ਵੀ ਕਿਹੜੇ ਬੰਦੇ ਮੇਰੇ ਨੂੰ ਸੈਕਸ਼ੂਅਲੀ ਹਰਾਸ ਕਰਦੇ ਰਹੇ, ਆਰ ਐਸ ਐਸ ਦੇ ਵਰਕਰ, ਵੱਡੇ ਆਗੂ ਜਿਹੜੇ ਅੱਜ ਕੱਲ੍ਹ ਆਰ ਐਸ ਐਸ ਦੇ ਸਕੂਲ ਲਾਉਂਦੇ ਆ, ਕੈਂਪ ਲਾਉਂਦੇ ਆ, ਉਹ ਕਿਵੇਂ ਸ਼ੋਸ਼ਣ ਕਰਦੇ ਆ ਮੁੰਡਿਆਂ ਦਾ। ਕੁੜੀਆਂ ਦਾ ਸ਼ੋਸ਼ਣ ਤਾਂ ਬਹੁਤ ਹੈ, ਮੁੰਡਿਆਂ ਦਾ ਸ਼ੋਸ਼ਣ ਕਿਵੇਂ ਕਰਦੇ ਆ, ਉਹਦਾ ਉਹਦੀ ਬੜੀ ਭੱਦੀ ਤਸਵੀਰ ਹੈ ਉਹਦੇ 'ਚ। ਇੱਕ ਗੱਲ ਇਹ। ਦੂਜੀ ਗੱਲ ਇਹ ਦੋਸਤੋ ਕਿ ਏ ਬੀ ਵੀ ਪੀ ਦੇ, ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਦੇ ਮੱਧ ਪ੍ਰਦੇਸ਼ ਦੇ ਮੰਦਸੌਰ ਦੇ ਵਿੱਚ ਤਿੰਨ ਬੰਦੇ, ਤਿੰਨ ਵਰਕਰ ਜਿਹੜੇ ਹੈ, ਇਸ ਗੱਲ ਦੇ ਵਿੱਚ ਪੁਲਿਸ ਨੇ ਫੜ ਲਏ ਵੀ ਉਹ ਜਿਹੜੀਆਂ ਕੁੜੀਆਂ ਜਦੋਂ ਆਪਣੇ ਬਾਥਰੂਮਾਂ 'ਚ ਕੱਪੜੇ ਬਦਲਦੀਆਂ ਸੀਗੀਆਂ, ਉਹਨਾਂ ਦੀਆਂ ਵੀਡੀਓ ਬਣਾ ਕੇ ਫਿਲਮਾਂ ਬਣਾਉਂਦੇ ਸੀਗੇ। ਉਹ ਇਸ ਦੋਸ਼ 'ਚ ਫੜੇ ਗਏ। ਦੂਜਾ ਭਗਵਾ ਬ੍ਰਿਗੇਡ ਦਾ ਇੱਕ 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 ਰੂਪ ਉਹ, ਦੂਜਾ ਰੂਪ ਏ ਬੀ ਵੀ ਪੀ, ਤੀਜਾ ਰੂਪ ਇੱਕ ਹੋਰ। ਤੁਸੀਂ ਸਾਰਿਆਂ ਨੇ ਤੀਹ ਜਨਵਰੀ ਵਾਲੇ ਦਿਨ ਜਿੱਦਣ ਮਹਾਤਮਾ ਗਾਂਧੀ ਜੀ ਦਾ ਕਤਲ ਕੀਤਾ ਸੀਗਾ ਨੱਥੂ ਰਾਮ ਗੌਡਸੇ ਨੇ, ਜਾਂ ਹੋਰ ਦਿਨਾਂ ਦੇ ਉੱਤੇ, ਜਾਂ ਦੁਸਹਿਰੇ ਦੇ ਉੱਤੇ ਆਗਰਾ ਦੇ ਵਿੱਚ ਮਹਾਤਮਾ ਗਾਂਧੀ ਦਾ ਬੁੱਤ ਬਣਿਆ ਹੋਇਆ ਅਤੇ ਉਹ ਇੱਕ ਲੇਡੀ ਭਗਵੇਂ ਕੱਪੜਿਆਂ ਦੇ ਵਿੱਚ ਆ ਕੇ ਉਹਦੇ 'ਤੇ ਗੋਲੀ ਚਲਾਉਂਦੀ ਹੈ ਅਤੇ ਉਹਦੀ ਉਹਨੂੰ ਖੂਨ ਕਰਦੀ ਹੈ ਉਹਦਾ। ਜਾਣੀ ਉਹ ਉਸ ਨੂੰ ਇਸ ਭਗਵੇਂ ਲਾਣੇ ਨੇ ਉਹਦਾ ਨਾਂ ਲੇਡੀ ਗੋਡਸੇ ਰੱਖਿਆ ਹੋਇਆ ਸੀ, ਲੇਡੀ ਗੋਡਸੇ। ਉਹ ਜਿਹੜੀ ਲੇਡੀ ਹੈ ਉਹਦਾ ਅਸਲੀ ਨਾਂ ਪੂਜਾ ਸ਼ਕਨ ਪਾਂਡੇ ਹੈ ਅਤੇ ਉਹ ਸਾਧਵੀ ਬਣ ਗਈ, ਮਹਾਮੰਡਲੇਸ਼ਵਰ ਅੰਨਪੂਰਨ ਭਾਰਤੀ ਕਹਾਉਣ ਲੱਗ ਗਈ ਆਪਣੇ ਆਪ ਨੂੰ। ਅਤੇ ਉਹਦੇ ਘਰ ਵਾਲਾ ਵੀ ਇਸੇ ਤਰ੍ਹਾਂ ਸੀ। ਅਤੇ ਉਹਨੇ ਇੱਕ ਬੰਦਾ ਜਿਹੜਾ ਇੱਕ ਵਪਾਰੀ ਸੀ ਉੱਥੇ, ਉਹਦਾ ਉਹਦਾ ਸ਼ੋਅਰੂਮ ਹੈ ਮੋਟਰਸਾਈਕਲਾਂ ਦਾ, ਬਾਈਕਸ ਦਾ, ਉਹ ਉਸ ਨੂੰ ਆਪਣੇ ਜਾਲ 'ਚ ਫਸਾਇਆ ਅਤੇ ਉਹ ਕਿਹਾ ਵੀ ਤੂੰ ਮੈਨੂੰ ਇੱਦਾਂ ਪੈਸੇ ਦੇ। ਉਹ ਨਾ ਦਿੱਤੇ ਉਹਨੇ ਜਦੋਂ, ਤਾਂ ਤਿੰਨ ਲੱਖ ਰੁਪਈਏ ਦੀ ਫਿਰੌਤੀ ਦੇ ਕੇ ਉਹ ਬਿਜ਼ਨਸਮੈਨ ਮਰਵਾ ਦਿੱਤਾ।
ਕਾਫੀ ਦੇਰ ਪਤਾ ਨਹੀਂ ਲੱਗਿਆ, ਫਿਰ ਅਖੀਰ ਨੂੰ ਜਾ ਕੇ ਰਾਜਸਥਾਨ ਦੇ ਏਰੀਏ 'ਚੋਂ ਉਹਨੂੰ ਯੂਪੀ ਦੀ ਪੁਲਿਸ ਨੇ ਫੜ ਲਿਆ ਤੇ ਅੱਜ ਕੱਲ੍ਹ ਅੰਦਰ ਹੈ ਉਹ। ਭਗਵਾਂ ਜਿਹੜੀ ਜਿਹਦਾ ਜਿਹਦਾ ਜਸ ਗਾਇਨ ਹੁੰਦਾ ਹੈ, ਉਹਦੇ ਤੇ ਸਰਕਾਰਾਂ ਨੇ, ਯੂਪੀ ਦੀ ਸਰਕਾਰ ਨੇ, ਕੇਂਦਰ ਦੀ ਸਰਕਾਰ ਨੇ ਵੀ ਤੂੰ ਨਫ਼ਰਤ ਫੈਲਾਉਣੀ ਹੈ, ਕੋਈ ਕੇਸ ਦਰਜ ਨਹੀਂ ਕਰਿਆ। ਐਸ ਕੰਮ 'ਚ ਆਪਦੀ ਕਰਤੂਤ ਨਾਲ ਫਿਰ ਜਦੋਂ ਵੱਧ ਗਈ ਉਹ ਗਾਹਾਂ ਤੇ ਗਾਹਾਂ, ਗਾਹਾਂ ਤੇ ਗਾਹਾਂ, ਤਾਂ ਇਹ ਕੇਸ ਬਣੇਗਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਮਹਾਰਾਸ਼ਟਰ ਦੇ ਰਤਨਾਗਰੀ ਵਰਕਾਰੀ ਗੁਰੂਕੁਲ ਦੇ ਵਿੱਚ ਇੱਕ ਬੰਦਾ ਜਿਹਦਾ ਨਾਮ ਭਗਵਾਨ ਕਰਕਾਰੇ ਹੈ ਤੇ ਇੱਕ ਉਹਦਾ ਹੋਰ ਚੇਲਾ ਪ੍ਰਤੇਸ਼ ਪ੍ਰਭਾਕਰ ਕਦਮ, ਉਹ ਉੱਥੋਂ ਦੀ ਇੱਕ ਲੜਕੀ ਜਿਹੜੀ ਬਾਰਾਂ ਜੂਨ ਨੂੰ ਉਸ ਆਸ਼ਰਮ 'ਚ ਗਈ ਹੈ, ਗੁਰੂਕੁਲ ਦੇ ਵਿੱਚ ਗਈ ਹੈ ਆਪਣੀ ਸਿੱਖਿਆ ਲੈਣ ਵਾਸਤੇ, ਜਿਹੜੀ ਉਹ ਅਧਿਆਤਮਿਕ ਸਿੱਖਿਆ ਦਿੰਦੇ ਆ ਜਾਂ ਜੋ ਵੀ ਦਿੰਦੇ ਆ, ਉਸ ਲੜਕੀ ਦੇ ਦਸ ਬਾਰਾਂ ਦਿਨਾਂ ਤੋਂ ਬਾਅਦ ਉਸ ਜਿਹੜਾ ਉਹਦਾ ਮੁੱਖ ਹੈਗਾ ਗੁਰੂ, ਉਹਨੇ ਉਹਨੂੰ ਛੇੜਛਾੜ ਕਰਨੀ ਸ਼ੁਰੂ ਕਰਤੀ। ਕੁਛ ਦੇਰ ਉਹਨੇ ਟੋਲਰੇਟ ਕੀਤੀ, ਫਿਰ ਉਹਨੇ ਕਿਹਾ ਮੈਂ ਸ਼ਿਕਾਇਤ ਕਰਦੀ ਹਾਂ, ਫਿਰ ਉਹਨੂੰ ਧਮਕੀਆਂ ਦਿੱਤੀਆਂ। ਇਹ ਪ੍ਰਭਾਕਰ ਨੇ ਉਹਨੂੰ ਧਮਕੀਆਂ ਦਿੱਤੀਆਂ ਦੂਜੇ ਨੇ ਵੀ ਜੇ ਤੂੰ ਬੋਲੀ, ਉਹਦੀ ਇੰਨੀ ਪਹੁੰਚ ਹੈ ਵੀ ਤੇਰੇ ਮਾਂ-ਬਾਪ ਜੇਲ੍ਹ 'ਚੋਂ ਨਹੀਂ ਛੁੱਟਣੇ, ਇਹੋ ਜਿਹੇ ਕੇਸਾਂ 'ਚ ਫਸਾਵਾਂਗੇ। ਅਖੀਰ ਉਹ ਕੁੜੀ ਨੇ ਆਪਣੇ ਮਾਂ-ਬਾਪ ਨੂੰ ਦੱਸਤਾ ਤੇ ਉਹਦੇ 'ਤੇ ਕੇਸ ਦਰਜ ਹੋ ਗਿਆ। ਉਹ ਕੁੜੀ ਕਹਿੰਦੀ ਇਹ ਹੈ, ਸਾਨੂੰ ਦੱਸਦਿਆਂ ਸ਼ਰਮ ਆਉਂਦੀ ਹੈ ਕਿ ਉਹ ਮੇਰੇ ਮੈਨੂੰ ਠੁੱਡੇ ਵੀ ਮਾਰਦਾ ਸੀ ਤੇ ਮੇਰੀਆਂ ਛਾਤੀਆਂ 'ਤੇ ਹੱਥ ਲਾਉਂਦਾ ਸੀਗਾ। ਉਹ ਬਾਬਾ ਗਾਂਹ ਤੇ ਗਾਂਹ ਵੱਧਦਾ ਜਾਂਦਾ ਸੀ। ਤੀਜੀ ਚੌਥੀ ਘਟਨਾ ਇਹ ਹੈ ਸਾਰੀ ਭਗਵਾਂ ਧਾਰੀਆਂ ਦੀ। ਤੇ ਅਗਲੀ ਜਿਹੜੀ, ਮੈਂ ਸਾਰੇ ਭਗਵਾਂ ਧਾਰੀਆਂ ਨੂੰ ਮਾੜਾ ਨਹੀਂ ਕਹਿ ਰਿਹਾ, ਮੈਂ ਇਹ ਕਹਿ ਰਿਹਾ ਵੀ ਇਹ ਘਟਨਾਵਾਂ ਬਾਈ ਚਾਂਸ ਹੀ ਇੰਨੀਆਂ ਜ਼ਿਆਦਾ ਆ ਗਈਆਂ ਕਿ ਸਾਨੂੰ ਦੱਸਣਾ ਪੈ ਰਿਹਾ ਹੈ। ਲਾਸਟ ਗੱਲ ਦੋਸਤੋ ਇਸੇ ਦੇ ਸੰਬੰਧ 'ਚ ਹੀ, ਇੱਕ ਜਿਹੜਾ ਹੈਗਾ ਆਪਣਾ ਮੱਧ ਪ੍ਰਦੇਸ਼ ਦੇ ਵਿੱਚ ਮਾਈਨਿੰਗ 'ਤੇ ਕਿਸੇ ਨੇ ਇਤਰਾਜ਼ ਕਰ ਦਿੱਤਾ, ਕਿਸੇ ਦਲਿਤ ਬੰਦਿਆਂ ਨੇ, ਤੇ ਉਸ ਦਲਿਤ ਬੰਦਿਆਂ ਦੀ ਕੁੱਟਮਾਰ ਕਰਕੇ ਉਹਨਾਂ ਦੇ ਉੱਤੇ ਪਿਸ਼ਾਬ ਕੀਤਾ ਗਿਆ। ਤੇ ਉਹ ਬੰਦਾ ਦਲਿਤ ਆਪਣੀ ਐਫ ਆਈ ਆਰ ਦੇ ਵਿੱਚ ਲਿਖਾਉਂਦਾ ਹੈ ਵੀ ਜਦੋਂ ਮੇਰੀ ਮਾਂ ਛਡਾਉਣ ਆਈ ਤਾਂ ਉਹਨੂੰ ਵਾਲਾਂ ਤੋਂ ਫੜ ਕੇ ਉਹਨੂੰ ਵੀ ਘੜੀਸਿਆ ਗਿਆ ਤੇ ਸਾਨੂੰ ਜਾਤੀ ਸੂਚਕ ਗਾਲਾਂ ਕੱਢੀਆਂ ਗਈਆਂ। ਮੱਧ ਪ੍ਰਦੇਸ਼ ਡਬਲ ਇੰਜਣ ਦੀ ਚਾਰ ਵਾਰ ਦੀ ਸਰਕਾਰ ਉੱਥੇ ਬਣੀ ਹੋਈ ਹੈ, ਡਬਲ ਇੰਜਣ ਦੀ ਸਰਕਾਰ। ਅਗਲੀ ਲਾਸਟ ਗੱਲ, ਪਟਿਆਲੇ ਦੇ ਵਿੱਚ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਅੱਠ ਸਾਲ ਦੀ ਬੱਚੀ ਦਾ ਦੇ ਨਾਲ ਉੱਥੋਂ ਦਾ ਹੀ ਫਿਜ਼ੀਕਲ ਐਜੂਕੇਸ਼ਨ ਦਾ ਇੱਕ ਟੀਚਰ ਬਲਾਤਕਾਰ ਕਰਦਾ ਰਿਹਾ। ਅੱਠ ਸਾਲ ਦੀ ਬੱਚੀ, ਬੱਚੀ ਤੰਗ ਆ ਗਈ, ਕੁਛ ਦਿਨ ਝੱਲਿਆ ਉਹਨੇ, ਫਿਰ ਉਹਨੇ ਆਪਣੇ ਪਿਓ ਨੂੰ ਦੱਸਤਾ। ਉਹਦਾ ਪੋਸਟ ਉਹਦਾ ਉਹਦਾ ਮੈਡੀਕਲ ਐਗਜ਼ਾਮੀਨੇਸ਼ਨ ਹੋਇਆ, ਉਹਦੇ ਪ੍ਰਾਈਵੇਟ ਪਾਰਟਸ 'ਤੇ ਬਹੁਤ ਜ਼ਖਮ ਨੇ ਵਿਚਾਰੀ ਦੇ।
ਇਹ ਜ਼ਖਮ ਸਾਡੀ ਰੂਹ ਤੇ ਹੁੰਦੇ ਆ ਦੋਸਤੋ। ਅਜਿਹੇ ਜਿਹੜੇ ਪਸ਼ੂ ਲੋਕ ਨੇ, ਉਹ ਕਿੰਨੇ ਮਾੜੇ ਆ। ਇੱਕ ਟੀਚਰ ਦੇ ਤਾਂ ਲੋਕ ਰੱਬ ਜਿੰਨਾ ਆਸਰਾ ਕਰਦੇ, ਤੇ ਜੇ ਉਹ ਇਹ ਕਰਦਾ ਤਾਂ ਬਹੁਤ ਮਾੜੀ ਗੱਲ ਹੈ। ਉਹਨੂੰ ਫੜ ਲਿਆ, ਗ੍ਰਿਫਤਾਰ ਕਰ ਲਿਆ, ਪਾਕਸੋ ਦੀਆਂ ਅੱਡ ਅੱਡ ਧਾਰਾਵਾਂ ਤੇ ਉਹਦੇ ਤੇ ਕੇਸ ਦਰਜ ਕਰ ਲਿਆ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।